ਸੱਡੇ ਵਖਵਕ ਕੇਸਿਸ ਚ ਕੱਲ 7 ਦੋਸ਼ੀ ਅਰੈਸਟ ਕਰਕੇ ਅਸੀਂ 3.4 ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹਦੇ ਵਿੱਚ ਥਾਣਾ ਘਰੇਂਡਾ ਚ 3 ਵਿਅਕਤੀ ਹਰਪ੍ਰੀਤ ਏਲੀਅਸ ਹਨੀ ਇਹ ਲੁਧਿਆਣੇ ਦਾ ਰਹਿਣ ਵਾਲਾ ਤੇ 2 ਇੱਥੇ ਤੇ ਲੋਕਲ ਵਿਅਕਤੀ ਜਸ਼ਨਦੀਪ ਤੇ ਆਕਾਸ਼ਦੀਪ ਇਹ ਮੋਦਾ ਪਿੰਡ ਹੈਗਾ ਆਪਣਾ ਮੋਦੇ ਪਿੰਡ ਘਰੇਂਡੇ ਥਾਣੇ ਵਿੱਚ ਪੈਂਦਾ। ਇੱਥੋਂ ਇਹ ਤਿੰਨਾਂ ਨੂੰ ਅਸੀਂ ਕਾਬੂ ਕਰਕੇ ਜਦੋਂ ਨਾਕੇ ਤੇ ਅਸੀਂ ਚੈਕਿੰਗ ਕਰ ਰਹੇ ਸੀਗੇ ਇਹਨਾਂ ਕੋਲੋਂ 3 ਕਿਲੋ ਹੈਰੋਇਨ ਅਸੀਂ ਰਿਕਵਰ ਕੀਤੀ ਹੈ। ਤਾ ਸਾਡੀ ਟੀਮ ਨੇ ਬੜੀ ਹੀ ਵਧੀਆ ਤਰੀਕੇ ਨਾਲ ਡੂੰਘਾਈ ਨਾਲ ਤਸਦੀਕ ਕਰਦੇ ਆ ਇਹਨਾਂ ਦੀ ਬੈਕਵਰਡ ਲਿੰਕੇਜ ਜਦੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਚੱਲਿਆ ਕਿ ਇੱਕ ਗੁਰਦੀਪ ਰਾਣੋ ਕਰਕੇ ਇੱਕ ਵੱਡਾ ਸਮੱਗਲਰ ਹੈ ਜਿਹੜਾ ਕਿ ਪਟ ਐਂਡ ਡੀਪੀਐਸ ਦੇ ਤਹਿਤ ਹਜੇ ਅਸੀਂ ਡੀਟੇਨ ਕੀਤਾ ਹੋਇਆ ਜੇਲ੍ਹ ਚ ਉਹਦਾ ਇੱਕ ਸਾਥੀ ਹੈ ਜੀ ਅਮਰਿੰਦਰ ਰੇਲੀਆ ਸੈਂਟੀਏ ਡੈਲੋਂ ਦਾ ਰਹਿਣ ਵਾਲਾ ਹੈ ਲੁਧਿਆਣੇ ਇਹ ਇਹਦਾ ਕੇਸਵਾਰ ਸੀਗਾ ਤੇ ਭੱਜ ਕੇ ਫਰਾਰ ਹੋ ਕੇ ਇਹ ਹਜੇ ਫਿਲਹਾਲ ਫੋਰਨ ਬੇਸਡ ਹੈ ਤਾਂ ਇਹ ਜਿਹੜੇ ਸੀਗੇ ਇਹਨਾਂ ਦੇ ਸਾਥੀ ਸੀਗੇ ਤੇ ਇਹਨਾਂ ਦੇ ਨਾਲ ਹੀ ਕੰਮ ਕਰਦੇ ਸੀਗੇ ਇਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਕੇ ਇਹਨਾਂ ਦੇ ਹੋਰ ਵੀ ਜਿਹੜੇ ਨਾਲ ਦੇ ਸਾਥੀ ਨੇ ਪੂਰੇ ਦੇ ਪੂਰੇ ਗੈਂਗ ਨੂੰ ਅਸੀਂ ਬਸਟ ਕਰਕੇ ਇਹਨਾਂ ਤੋਂ ਹੋਰ ਵੀ ਰਿਕਵਰੀ ਕਰਾਂਗੇ ਇੱਕ ਹੋਰ ਤੁਹਾਡੇ ਮੈਂ ਸਾਹਮਣੇ ਇੱਕ ਇੰਪੋਰਟੈਂਟ ਕੇਸ ਲਿਆਉਣਾ ਚਾਹੁੰਦਾ ਇੱਕ ਹੈਪੀ ਪਸ਼ਿਆ ਨਾ ਦਾ ਇੱਕ ਅਤਵਾਦੀ ਹੈਗਾ ਜਿਹੜਾ ਫੋਰਨ ਬੇਸਡ ਉਹਦੇ ਚਾਰ ਅਸੀਂ ਜਿਹੜੇ ਸਾਥੀ ਨੇ ਉਹਨਾਂ ਨੂੰ ਕੱਲ ਡੇਢ ਕਿਲੋ ਹੈਰੋਇਨ ਨਾਲ ਖਾਨਾ ਰਮਦਾਸ ਦੀ ਪੁਲਿਸ ਨੇ ਡੀਐਸਪੀ ਸਾਹਿਬ ਗੁਰਵਿੰਦਰ ਜੀ ਨੇ ਇਹਨਾਂ ਦੀ ਟੀਮ ਨੇ ਇਹਨਾਂ ਨੂੰ 1 ਕਿਲੋ 544 ਗ੍ਰਾਮ ਹੈਰੋਇਨ ਨਾਲ ਇਹਨਾਂ ਨੂੰ ਅਰੈਸਟ ਕੀਤਾ ਇਹ ਚਾਰ ਨੇ ਸਾਡੇ ਜੀ ਗੁਰਪ੍ਰੀ ਤੇਲਿਆਸ ਗੋਪੀ ਇਹ ਕਹੇਗਾ ਜੀ ਭਗਵਾਨ ਇੱਕ ਹੈਗਾ ਜੀ ਰਾਜਨ ਮਸੀ ਇਹ ਹੈਗੇ ਨੇ ਪਿੰਡ ਕੁਰਾਲੀਆਂ ਦੇ ਰਹਿਣ ਵਾਲੇ ਨੇ ਤੇ ਇੱਕ ਚੌਥਾ ਦੋਸ਼ੀ ਹੈਗਾ ਜੀ ਰੁਪਿੰਦਰ ਸਿੰਘ ਇਹ ਵੀ ਪਿੰਡ ਸੁਧਾਰ ਦਾ ਇਹ ਸਾਰੋ ਥਾਣਾ ਰਮਦਾਸ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਵੀ ਅਸੀਂ 1 ਕਿਲੋ 544 ਗ੍ਰਾਮ ਹੈਰਵਿਨ ਰਿਕਵਰ ਕੀਤੀ ਹੈ। ਬਾਕੀ ਵੀ ਸਾਡੀਆਂ ਟੀਮਸ ਨੇ ਲੱਗੀਆਂ ਹੋਈਆਂ ਨੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਨੂੰ ਮਾਣਿਓ ਸੀਐਮ ਸਾਹਿਬ ਮਾਣਿਓ ਡੀਜੀਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ ਉਹਨਾਂ ਦੇ ਤਹਿਤ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਵਿਧਾਤੀ ਪੁਲਿਸ ਉਹ ਯੁੱਧ ਨਸ਼ਾ ਵਿਰੁੱਧ ਚ ਕਾਮਯਾਬ ਹੋ ਗਏ ਧੰਨਵਾਦ ਜਿਹੜਾ ਰਾਨੋ ਮੈਂ ਇਹ ਪਹਿਲੇ ਵੀ ਪੜਾਇਆ ਗਿਆ ਸੀ ਕਾਫੀ ਆਲੀਸ਼ਾਨ ਗੱਡੀਆਂ ਨੇ ਪ੍ਰੋਪਰਟੀ ਬਹੁਤ ਵੱਡੀ ਬਣਾਈ ਸੀ ਜਿਹਦੇ ਚਾ ਕਿਉਂਕਿ ਲਗਾਣੇ ਕਾਫੀ ਚਰਚਾ ਚਾਹਤ ਸੀ ਬਿਲਕੁਲ ਜੀ ਅਸੀਂ ਜਿਵੇਂ ਦੱਸਿਆ ਤੁਹਾਨੂੰ ਪਿਟ ਐਂਡ ਡੀਪੀਐਸ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਜੀ ਐਂਡੀਪੀਐਸ ਐਕਟ ਦੇ ਤਹਿਤ ਉਹਦੇ ਤਹਿਤ ਅਸੀਂ ਇਹਨੂੰ ਡੀਟੇਨ ਕਰਕੇ ਰੱਖਿਆ ਹੋਇਆ ਇਹ ਜੀਲ ਚ ਬੰਦ ਹੈ ਸਰ ਜਿਹੜਾ ਇਹ ਇਨਕਾਉਂਟਰ ਜਿਹੜਾ ਹੋਇਆ ਹੈ ਇਹ ਕਿਤੇ ਕਿਸ ਏਰੀਆ ਦੇ ਵਿੱਚ ਜਿਹੜਾ ਅਰਸ਼ਦੀਪ ਸਿੰਘ ਨੇ ਭੱਜਣ ਦੀ ਕੋਸ਼ਿਸ਼ ਕੀਤੀ ਰਿਕਵਰ ਕਰਾਉਣ ਗਏ ਸੀਗੇ ਜਾਂ ਇਹ ਮਾਹਲ ਏਰੀਆ 'ਚ ਹੀ ਸੀਗਾ ਜੀ ਥਾਣਾ ਕੰਬੋ ਦੇ ਏਰੀਆ 'ਚ ਹੀ ਰਿਕਵਰ ਅਸੀਂ ਪਿਸਟਲ ਰਿਕਵਰ ਕਰਨ ਲਈ ਆਏ ਸੀ ਤੇ ਨਾਲ ਹੀ ਇਹਦੇ ਜਿਹੜੇ ਨੇ ਐਕਟਿਵਾ ਯੂਜ਼ ਕੀਤਾ ਸੀਗਾ ਗ੍ਰੇ ਕਲਰ ਦਾ ਐਕਟਿਵਾ ਸੀਗਾ ਉਹ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਇਹਦੇ ਤੋਂ ਉਹ ਵੀ ਅਸੀਂ ਜਲਦੀ ਕਰ ਲਾਂਗੇ ਇਹਦੇ ਤੋਂ ਪੁਲਿਸ ਸਾਹਿਬ ਜੀ ਨੇ ਪੁਲਿਸ ਦੀ ਬਚਾਇਆ ਜਰ ਸਰ ਜਸ਼ਨਦੀਪ ਸਿੰਘ ਜੀ ਆਪ ਪਿੰਡ ਮੋਦੀ ਦਾ ਇਹਨਾਂ ਦਾ ਪੁਰਾਣਾ ਰਿਕਾਰਡ ਕੀ ਹੈ ਇਹਦੇ ਪਰਿਵਾਰ ਤੇ ਵੀ ਕਿਸੇ ਨੇ ਕੋਈ ਮਾਮਲਾ ਦਰਜ ਹੈ ਜੀ ਤੁਹਾਨੂੰ ਦੇਖੋ ਜੀ ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਵਿਚਾਰ ਰਹੇ ਹਾਂ ਅਸੀਂ ਇਹਨਾਂ ਦੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਆਸੇ ਪਾਸੇ ਦੇ ਆਂਢ ਗੁਆਂਢ ਦੇ ਸਾਥੀ ਨੇ ਉਹਨਾਂ ਤੇ ਵੀ ਕਿਸੇ ਤੇ ਪਰਚਾ ਹੈਗਾ ਦਰਜ ਜਾਂ ਇਹਨਾਂ ਦੇ ਜਿਹੜੇ ਇਹ ਜਿਹੜੇ ਬੈਕਵਰਡ ਲਿੰਕੇजेस ਹਨ ਉਹਨਾਂ ਤੇ ਕਿੰਨੇ ਕੇਸ ਦਰਜ ਨੇ ਅਸੀਂ ਢੰਗਾਈ ਨਾ ਦੇਖ ਕੇ ਜਿਹੜਾ ਪੂਰਾ ਪ੍ਰੋਪਰ ਬੈਕਵਰਡ ਲਿੰਕੇਜ ਦੇ ਸੇ ਜਾਵਾਂਗਾ ਆਕਾਸ਼ ਵੀ ਤੇ ਜਸਜੀਤ ਇਕੱਠਾ ਕੰਮ ਕਰਦੇ ਸੀਗੇ ਬਿਲਕੁਲ ਜੀ ਇਕੱਠੇ ਕੰਮ ਕਰਦੇ ਸੀਗੇ ਉਹਦੇ ਕਰ ਲੱਗੇ ਹੁੰਦੇ ਕਿ ਪੁਰਾਣੇ ਸੀਗੇ ਇਹਨਾਂ ਨੂੰ ਜੀ ਹੋ ਗਿਆ ਲਗਭਗ 1 ਸਾਲ ਹੋ ਗਿਆ ਤੇ 1.5 ਸਾਲ ਜਿਹੜੀ ਹੈ ਰਹਿੰਦੇ ਆ ਇਹਨਾਂ ਨੇ ਆਪ ਦੱਸਿਆ ਵੀ ਪਸ਼ੇ ਇਹਦਾ ਜਾਂ ਉਹਦਾ ਕਾਰੋਬਾਰ ਚਲਾਉਂਦੇ ਪਏ ਸੀਗੇ ਨਹੀਂ ਜੀ ਇਹ ਉਹਦਾ ਕਾਰੋਬਾਰ ਚਲਾ ਰਹੇ ਸੀਗੇ ਜੀ ਇਹ ਹੈਪੀ ਪਸ਼ੇ ਦੇ ਬੜੇ ਹੀ ক্লোਜ਼ ਇਹਨਾਂ ਦੇ ਗਰੁੱਪ ਦੇ ਬੰਦੇ ਸੀਗੇ ਇਹਨਾਂ ਦਾ ਇੱਕ ਹੋਰ ਸਾਥੀ ਵੀ ਸੀਗਾ ਜਿਹੜਾ ਸਾਡੀ ਗ੍ਰਿਫਤ ਤੋਂ ਹਜੇ ਬਾਹਰ ਐ ਸਸੀ ਆਇਡੈਂਟੀਫਾਈ ਕੀਤਾ ਹੋਇਆ ਉਹਦੇ ਕੋਲ ਹੋਰ ਵੀ ਭਾਰੀ ਮਾਤਰਾ ਵਿੱਚ ਹੈਰੋਇਨ ਇਹਨਾਂ ਦੇ ਦੱਸਣ ਮੁਤਾਬਕ ਹੈਗੀ ਹੈ ਬਾਰਡਰ ਰੀਜੀਅਨ ਸਰਸ ਰਿਸਪਾਂਸ ਕਿੰਨਾ ਦਾ ਲੱਗ ਰਿਹਾ ਜਿਹੜਾ ਤੁਸੀਂ ਹੁਣ ਸਾਰਾ ਆਪਰੇਸ਼ਨ ਜੋਧਾ ਲੱਗੀਆਂ ਦਾ ਸਾਰਾ ਜਿਹੜੀ ਰਿਕਵਰੀ ਵੇਖ ਰਿਹਾ